ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਬਾਈ ਅਰਸ਼ ਦੇ ਕੋਲ। ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਮੋਸਟਲੀ ਵੀਰ ਸਾਰੇ ਜਾਣਦੇ ਹੋ। ਇਸ ਘਰੇ ਵਹਿੜਾਂ ਜਿਹੜੀਆਂ ਦੋਸਤੋ ਵੱਡੀ ਗਿਣਤੀ ਦੇ ਵਿੱਚ ਕਹਿ ਲਈਏ, ਚਾਹੇ ਡੇਲੀ ਰੂਟੀਨ ਦੇ ਵਿੱਚ ਕਹਿ ਲਈਏ, ਪਸ਼ੂ ਆਉਂਦੇ ਆ, ਨਵੇਂ ਪੁਰਾਣੇ ਪਸ਼ੂ ਹੋ ਜਾਂਦੇ ਆ, ਬਾਕੀ ਵਿਕਦੇ ਆ ਪਸ਼ੂ ਫੇਰ ਨਵੇਂ ਆ ਜਾਂਦੇ ਆ। ਇਸ ਕਰਕੇ ਜਿਹੜਾ ਦੋਸਤੋ ਦੋ ਤੋਂ ਤਿੰਨ ਨਗ ਜਿਹੜੇ ਆ ਹਰ ਵਾਰ ਤੁਹਾਨੂੰ ਜਿਹੜੇ ਇਸ ਘਰੋਂ ਵੇਖਣ ਦੇ ਵਿੱਚ ਮਿਲਦੇ ਆ। ਅੱਜ ਦੋਸਤੋ ਦੋ ਵਹਿੜਾਂ ਦਿਖਾਵਾਂਗੇ, ਦੋਵੇਂ ਢੁੱਕੀਆਂ ਨੇ ਤੇ ਪੂਰੀ ਹਿਸਟਰੀ ਕੀ ਆ, ਪੂਰੀ ਡਿਟੇਲ ਆ, ਉਹ ਬਾਈ ਅਰਸ਼ ਦੇ ਨਾਲ ਗੱਲਬਾਤ ਕਰ ਲਾਂਗੇ। ਹਾਂਜੀ, ਸਭ ਤੋਂ ਪਹਿਲਾਂ ਵੀਰ ਅਰਸ਼, ਕੀ ਹਾਲ ਚਾਲ ਨੇ?
ਬਹੁਤ ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ, ਠੀਕ ਠਾਕ ਜੇ?
ਵਧੀਆ ਵਧੀਆ, ਠੀਕ ਠਾਕ ਜੀ।
ਹਾਂਜੀ ਹਾਂਜੀ, ਵਧੀਆ ਵਧੀਆ ਸੰਧੂ ਸਾਹਿਬ।
ਹੋਰ ਕਿਵੇਂ ਚੱਲਦੇ ਕੰਮ ਕਾਰ?
ਵਾਹ, ਕਿਰਪਾ ਮਹਾਰਾਜ ਦੀ, ਗੁਰੂ ਰਾਮਦਾਸ ਜੀ ਦੀ।
ਆਈ ਜਾਂਦੇ ਆ, ਵਿਕੀ ਜਾਂਦੇ ਪਸ਼ੂ?
ਹਾਂਜੀ ਹਾਂਜੀ ਹਾਂਜੀ।
ਚਲੋ, ਅੱਜ ਦੋ ਆਪਣੇ ਕੋਲ ਵਹਿੜਾਂ, ਦੋਵੇਂ ਗੱਭਣੀਆਂ, ਤੇ ਦਿਨ ਕਿੰਨੇ ਕਿੰਨੇ ਲੈਂਦੀਆਂ ਦੋਵੇਂ?
ਹਾਂਜੀ ਹਾਂਜੀ, ਦੋਵੇਂ ਗੱਭਣੀਆਂ ਜੀ। ਦਿਨ ਦੋ ਦੋ ਚਾਰ ਚਾਰ ਦਿਨ ਹੀ ਲੈਂਦੀਆਂ।
ਦੋ ਦੋ ਚਾਰ ਚਾਰ ਦਿਨ, ਠੀਕ ਆ।
ਹਾਂਜੀ ਹਾਂਜੀ
ਤੇ ਪਹਿਲੇ ਨੰਬਰ ਤੇ ਬਾਈ ਅਰਸ਼ ਇੱਥੋਂ ਸਟਾਰਟ ਕਰ ਲਈਏ ਪਹਿਲੇ ਨੰਬਰ, ਠੀਕ ਆ।
ਹਾਂਜੀ।
ਪਹਿਲੇ ਨੰਬਰ ਤੇ ਇਹਨੂੰ ਪਹਿਲ ਦਈਏ ਆਪਾਂ। ਸੋ ਸੂਆ ਵੀਰ ਕਿੰਨਵਾਂ ਸੂਗੀ ਇਹ ਜਿਹੜੀ ਵੈੜ?
ਇਹ ਦੂਜੇ ਸੂਏ ਸੂਣੀ ਸੰਧੂ ਸਾਹਿਬ, ਬਹੁਤ ਜ਼ਿਆਦਾ ਠੰਡੀ ਧੀਰੀ ਵੱਛੀ ਹੋਵੇ।
ਅੱਛਾ ਜੀ,
ਆਵੇ ਭਾਵੇਂ ਇੱਦਾਂ ਹੀ ਬਹਿ ਥੱਲੇ।
ਲਓ ਜੀ, ਪੂਰੀ ਸੀਲ ਸਾਊ ਜਿਹੜੀ ਦੋਸਤੋ ਇਹ ਵੈੜ ਆ, ਠੀਕ ਆ।
ਆ ਰੋਕ ਰੋਕ।
ਸੂਆ ਦੂਜਾ ਵੀਰ ਕਹਿੰਦਾ ਦੂਜਾ ਸੂਆ ਸੂਣੀ ਆ। ਤੇ ਥਣ ਲੇਵਾ ਤੁਸੀਂ ਆ ਵੇਖ ਲਓ, ਠੀਕ ਆ ਜੀ। ਠੰਡੀ ਧੀਰੀ ਪੂਰੀ ਹੈ ਤੇ ਗੁੱਲ ਮੋਟਾ ਥਣ ਆ, ਠੀਕ ਆ। ਮੋਟਾਈ ਪੂਰੀ ਹੈ ਥਣ ਦੀ ਤੇ ਸੂਆ ਦੂਜਾ। ਬਾਕੀ ਫੇਸ ਕੁਆਲਿਟੀ ਤੁਹਾਨੂੰ ਆ ਦਿਖਾਉਣੇ ਆ। ਤੇ ਆਹ ਵੇਖੋ ਜੀ, ਠੀਕ ਹੈ ਜੀ। ਪੱਖ ਜਿਹੜਾ ਦੋਸਤੋ ਐਰ ਸ਼ਹਿਰ ਜਿਹੜੀ ਆ ਬਰੀਡ ਵਿੱਚ ਵੇਖੀਏ ਤੇ ਐਰ ਸ਼ਹਿਰ ਆ ਜਾਂਦੀ ਹੈ, ਠੀਕ ਆ। ਸੋ ਆਹ ਕੁਆਲਿਟੀ ਹੈ ਫੇਸ ਦੀ ਤੇ ਥਣ ਦੇ ਵਾ ਇੱਕ ਵਾਰੀ ਤੁਹਾਨੂੰ ਕੋਲੋਂ ਦਿਖਾਉਣੇ ਆ। ਹਫਤਾ ਪੂਰਾ ਲੈ ਜਾਊਗੀ ਅਜੇ?
ਇੰਨੇ ਕੁ ਲੈ ਹੀ ਜਾਣੇ ਜੀ।
ਹੂੰ, ਆਹ ਵੇਖੋ ਜਰਾ, ਠੀਕ ਆ।
ਹਾਂਜੀ,
ਥਣ ਸਪੇਸ ਬਣਾ ਲੂਗੀ ਥੋੜਾ ਜਿਹਾ।
ਬਿਲਕੁਲ। ਆਵੇ ਸੰਧੂ ਸਾਹਿਬ, ਵੇਖੋ ਵੇਖੋ, ਆਵੇ ਪੂਰੀ ਭਰਾਉਣ ਵੀ ਪਵੇ।
ਲਓ ਜੀ, ਤਿੱਪਣ ਤੁੱਪਣ ਵੀ ਆ ਤੁਸੀਂ ਵੇਖ ਲਵੋ, ਠੀਕ ਆ ਜੀ। ਆ ਮਗਰਲੇ ਥਣਾਂ ਦੀ ਵੇਖਿਆ ਜੀ, ਠੀਕ ਆ। ਪੋਲਾ ਭਰਾ ਹੈ ਦੋਸਤੋ ਤੇ ਤਿੱਪਣ ਇੱਕ ਨੰਬਰ। ਆਹ ਵੇਖੋ ਤੁਹਾਡੇ ਸਾਹਮਣੇ ਆ ਸਾਰਾ ਕੁਛ। ਤੇ ਖੋਲ ਕੇ ਤੋਰ ਕੇ ਅਰਸ਼ ਦਿਖਾਈਏ ਭਰਾ, ਠੀਕ ਹੈ ਜੀ। ਬਾਕੀ ਥਣ ਦੇ ਵਾ ਬੈਕ ਸਾਈਡ ਤੋਂ ਤੁਹਾਨੂੰ ਆਪਾਂ ਤੋਰ ਕੇ ਦਿਖਾਉਣੇ ਇੱਕ ਵਾਰੀ ਤਸੱਲੀ ਦੇ ਨਾਲ, ਵਧੇਰੇ ਪਤਾ ਲੱਗ ਜੂਗਾ। ਆਹ ਵੇਖੋ ਜੀ, ਆਹ ਲਓ, ਲੈ ਜੀ, ਬਾਕੀ ਥਣ ਲੇਵਾ ਜਿਹੜਾ ਭਰਾਵੋ ਆ ਚੰਗੀ ਤਰ੍ਹਾਂ ਵੇਖ ਲਓ, ਠੀਕ ਆ ਜੀ। ਸਪੇਸ ਜਿਹੜੀ ਥਣਾਂ ਦੇ ਵਿੱਚ ਬੇਸ਼ੱਕ ਪਸਮਾ ਪਸਮ ਕੇ ਜਿਹੜਾ ਦੋਸਤੋ ਥਣ ਹੋਰ ਸਪੇਸ ਪੂਰੀ ਬਣਾ ਜਾਊਗਾ। ਬਾਕੀ ਆ ਤੁਹਾਡੇ ਸਾਹਮਣੇ ਆ, ਆਰਡਰ ਕੁਆਲਿਟੀ ਬਿਲਕੁਲ ਆ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਜੀ, ਇੱਕ ਹਫਤਾ ਘੱਟੋ ਘੱਟ ਸਮਾਂ ਹਜੇ ਬਾਕੀ ਹੈ ਸੂਣ ਦੇ ਵਿੱਚ। ਨਾ ਲਓ ਜੀ, ਠੀਕ ਆ। ਤੇ ਮੀਡੀਅਮ ਹਾਈਟ ਦੇ ਵਿੱਚ ਆ, ਠੀਕ ਆ, ਮੀਡੀਅਮ ਹਾਈਟ ਦੇ ਵਿੱਚ ਦੋਸਤੋ ਇਸ ਵੈੜ ਨੂੰ ਤੁਸੀਂ ਅਕਾਊਂਟ ਕਰ ਲਿਓ। ਪਰ ਸੋਹਣੀ ਆ, ਫਾਫੂ ਪੂਰੀ ਆ, ਸੰਭੀ ਪਲੀ ਪੂਰੀ ਆ, ਠੀਕ ਆ ਜੀ। ਕੋਈ ਲੇਸਾ ਪਿਸਾ ਜਿਹੜਾ ਫਿੱਕਾ ਪਸ਼ੂ ਨਹੀਂ ਗਾ, ਪੂਰੀ ਸੰਭੀ ਆ। ਤੇ ਅਰਸ਼, ਮੁੱਲ ਵੀਰੇ ਦਾ ਕੀ ਕੀਤਾ ਫਿਰ?
ਇਹ ਸੰਧੂ ਸਾਹਿਬ ਪਿਛਲੇ ਸੂਏ ਉਹਨਾਂ ਦੁੱਧ ਚੋਇਆ ਦੇ ਥੱਲੇ ਅਠਾਰਾਂ ਕਿਲੋ।
ਅੱਛਾ ਜੀ,
ਹਾਂਜੀ, ਉਹਨਾਂ ਗਰੰਟੀ ਵੀ ਦਿੱਤੀ ਆ। ਛਿੱਟ ਚੋਂ ਗਾਂ ਲਈ ਆਪਾਂ ਜੀ।
ਅੱਛਾ ਜੀ, ਅੱਛਾ
ਮੁੱਲ ਸੰਧੂ ਸਾਹਿਬ ਇਹਦਾ ਕਰਦੇ ਸਤਵੰਜਾ ਹਜ਼ਾਰ ਰੁਪਈਆ।
ਅੱਛਾ,
ਹਾਂ ਨਾ ਹੀ ਵੱਛੀ ਦਵਾਂਗੇ ਤਰਵੰਜਾ ਹਜ਼ਾਰ ਦੀ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਤਰਵੰਜਾ ਹਜ਼ਾਰ ਦੀ, ਠੀਕ ਆ।
ਹਾਂਜੀ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ। ਹਾਂਜੀ,
ਛਪੰਜਾ ਸਤਵੰਜਾ ਹਜ਼ਾਰ ਜਿਹੜੀ ਦੋਸਤੋ ਡਿਮਾਂਡ ਆ ਤੇ ਵਿੱਚੋਂ ਮਾਨਤਾ ਨਹੀਂ ਸਮਝੋ ਤਰਵੰਜਾ ਹਜ਼ਾਰ ਦੀ ਬਾਈ ਕਹਿੰਦਾ ਵੀ ਦਵਾਂਗੇ, ਠੀਕ ਆ। ਸੋ ਬਾਕੀ ਜਿਹੜੇ ਵੀਰ ਨੇ ਖਰੀਦਦਾਰ ਨੇ ਖਰੀਦਣੀ ਆਪਦੀ, ਆਓ ਨਰਕ ਪਰਖਾ ਤਸੱਲੀ ਆ, ਵਰਾ ਕੇ ਬਿਲਕੁਲ ਤਿੱਪ ਕੇ ਤਸੱਲੀ ਕਰ ਲਿਓ, ਠੀਕ ਆ।
ਬਾਕੀ ਠੰਡੀ ਧੀਰੀ ਬੜੀ ਸੰਧੂ ਵੇਖੋ।
ਬਾਕੀ ਸੀਲ ਸਾਊ ਪੁਣਾ ਜਿਹੜਾ ਤੁਸੀਂ ਆ ਵੇਖ ਹੀ ਸਕਦੇ ਹੋ ਪੂਰਾ ਵੀ ਸੀਲ ਸਾਊ ਪੂਰੀ ਆ, ਠੀਕ ਆ। ਕੋਈ ਬੱਚਾ ਵੀ ਬਹਿ ਕੇ ਜਿਹੜਾ ਚੁਬਾਈ ਕਰ ਸਕਦਾ, ਠੰਡੇ ਧੀਰੇ ਪਸ਼ੂ ਦੀ ਜਿਹੜੀ ਦੋਸਤੋ ਇਹ ਨਿਸ਼ਾਨੀ ਆ। ਤੇ ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਸੈਕਿੰਡ ਨੰਬਰ ਤੇ ਜਿਹੜੀ ਇਹ ਵਹਿੜ ਦਿਖਾਉਣੀ ਆ, ਇਹ ਵੀ ਜਿਹੜੀ ਦੋਸਤੋ ਗੱਭਣ ਗੱਭਣ ਹੀ ਆ ਬਾਈ ਇਹ ਵੀ।
ਇਹ ਵੀ ਗੱਭਣੀ ਹੈ ਸੰਧੂ ਸਾਹਿਬ।
ਲਓ, ਇਹ ਵੀ ਗੱਭਣ ਵਹਿੜ ਆ ਤੇ ਸੂਆ ਪੁੱਛ ਲੈਨੇ ਇਹਨੂੰ। ਸੂਆ ਕਿੰਨਵਾਂ ਵੀਰ?
ਇਹ ਦੂਜੇ ਸੂਏ ਸੂਣੀ ਸੰਧੂ ਸਾਹਿਬ।
ਇਹ ਦੂਜੇ ਸੂਬੇ ਆ, ਠੀਕ ਆ।
ਹਾਂਜੀ,
ਇਹ ਦੂਜੇ ਸੂਬੇ ਜਿਹੜੀ ਦੋਸਤੋ ਸੂਣੀ ਆ, ਠੀਕ ਆ। ਤੇ ਦਿਨ ਇਹਨੇ ਮੈਨੂੰ ਲੱਗਦਾ ਵੀ ਹਜੇ ਲੈ ਜਾਣੇ, ਹਫਤਾ ਲੈ ਜੂਗੀ, ਠੀਕ ਆ।
ਹਫ਼ਤਾ ਲੈ ਜੂ ਇਹ ਵੀ। ਹਾਂਜੀ,
ਕ੍ਰੋਸ ਬਰੀਡ ਆ ਜਿਹੜੀ ਦੋਸਤੋ, ਠੀਕ ਆ, ਪਿਓਰ ਵੈੜ ਨਹੀਂ ਹੈਗੀ ਗੀ, ਕ੍ਰੋਸ ਬਰੀਡ ਆ। ਜਿਵੇਂ ਵੀਰ ਲੱਭਦੇ ਹੋ ਤੁਸੀਂ ਕ੍ਰੋਸ ਬਰੀਡ, ਉਸ ਹਿਸਾਬ ਦੀ ਜਿਹੜੀ ਇਹ ਵੈੜ ਆ, ਠੀਕ ਆ ਜੀ। ਦੁੱਧ ਦਾ ਤੇ ਚੰਗਾ ਹੁੰਦਾ, ਬਾਕੀ ਫੈਟ ਫੂਡ ਚੰਗੀ ਆਉਂਦੀ ਆ, ਠੀਕ ਆ। ਥਣ ਲੇਵਾ ਤੁਸੀਂ ਵੇਖ ਲਓ, ਬਾਕੀ ਇੱਕ ਹਫਤਾ ਬਾਕੀ ਆ। ਥਣ ਪੂਰਾ ਮੁੱਠੀ ਵਾਲਾ ਨੋਕ ਵਾਲਾ ਥਣ ਆ, ਪੂਰਾ ਹੱਥ ਮੁੱਠੀ ਵਿੱਚ ਆਉਣ ਵਾਲਾ ਥਣ। ਸੋ ਰੰਗ ਜਿਹੜਾ ਦੋਸਤੋ ਦਰਮਿਆਨਾ ਜਿਹਾ ਵਾਈਟ ਵਿੱਚ ਤੇ ਬਾਕੀ ਜਿਹੜਾ ਬਰਾਊਨ ਕਲਰ ਹੈਗਾ, ਠੀਕ ਆ। ਬਾਕੀ ਸਾਂਭ ਸੰਭਾਲ ਥੋੜ੍ਹੀ ਜਿਹੀ ਜਿਸ ਜਿਹੋ ਜਿਹੇ ਘਰ ਤੋਂ ਹੁੰਦੀ ਹੈ ਦੋਸਤੋ, ਅੱਗੋਂ ਪਸ਼ੂ ਆਉਂਦੇ ਵਪਾਰ ਦੀ ਲੈਣਾ ਵੀਰ ਹੋਰਾਂ ਦੀ। ਖੋਲ ਕੇ ਤੋਰ ਕੇ ਦਿਖਾਉਂਦੇ ਆ ਤੁਹਾਨੂੰ। ਲਿਓ ਜੀ, ਆਹ ਕਰੋ ਚੈੱਕ ਬਈ।
ਲਓ ਜੀ, ਠੀਕ ਆ। ਬਾਕੀ ਸਪੇਸ ਬੇਸ਼ੱਕ ਕੋਈ ਦੋ ਦੋ ਇੰਚ, ਡੇਢ ਡੇਢ ਇੰਚ ਜਿਹੜੀ ਹੈ ਦੋਸਤੋ ਸਪੇਸ ਥਣਾਂ ਦੇ ਵਿੱਚ ਹੈਗੀ ਆ, ਠੀਕ ਆ। ਅਗਲੇ ਸੱਜੇ ਖੱਬੇ ਵਾਲੇ ਪਾਸਿਓਂ ਘੱਟੋ ਘੱਟ ਚਾਰ ਚਾਰ ਇੰਚ ਚੱਪੇ ਚੱਪੇ ਦੀ ਵਿੱਥ, ਅਗਲੇ ਪਿਛਲੇ ਥਣਾਂ ਦੀ ਵਿੱਥ ਜਿਹੜੀ ਆ ਦੋ ਦੋ ਡੇਢ ਡੇਢ ਇੰਚ ਜਿਹੜੀ ਆ ਵਿੱਚ ਸਪੇਸ, ਠੀਕ ਆ। ਅਰਸ਼ ਵੀਰ, ਤਿੱਪਣੇ ਵੀ ਇੱਕ ਨੰਬਰ ਹੀ ਆ।
ਮੈਂ ਨਾ ਥਣਾਂ ਦੀ ਭੂਰ ਛੱਟੇ ਦੀ ਆਪਣੀ ਗਰੰਟੀ ਹੋਊਗੀ ਸੰਧੂ ਸਾਹਿਬ, ਕੋਈ ਭਾਰ ਪਿੱਛੇ ਦੀ ਕੁਝ ਵੀ ਹੋਵੇ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਨਾਰਮਲੀ ਚਵਾ ਦੂਗੀ ਬਾਰਾਂ ਚੌਦਾਂ ਲੀਟਰ?
ਪਿਛਲੀ ਵਾਰੀ ਉਹਨਾਂ ਬਾਰਾਂ ਕਿਲੋ ਦੁੱਧ ਚੋਇਆ ਜੀ ਤੇ ਬਾਰਾਂ ਕੀ ਐਤਕੀ ਚਵਾ ਦੂਗੀ।
ਅੱਛਾ ਜੀ, ਬਾਰਾਂ ਕੀ ਹੈ।
ਹਾਂਜੀ,
ਬਾਕੀ ਸੇਵਾ ਦਾ ਦੁੱਧ ਹਮੇਸ਼ਾ ਹੋ ਸਕਦਾ ਹੈ ਵੀ ਦੁੱਧ ਬਾਰਾਂ ਤੋਂ ਵੀ ਇੱਕ ਚੰਗੀ ਉਮੀਦ ਬਾਰਾਂ ਤੇਰਾਂ ਤੋਂ ਵੀ ਪਲੱਸ ਕਰ ਜੇ, ਠੀਕ ਆ।
ਦੁੱਧ ਸੇਵਾ ਦਾ ਜੀ। ਹਾਂਜੀ।
ਬਾਕੀ ਆਹ ਵੈੜ ਜਿਹੜੀ ਦੋਸਤੋ ਤੁਹਾਡੇ ਸਾਹਮਣੇ ਆ, ਠੀਕ ਆ। ਤੇ ਅਰਸ਼, ਕਿੰਨਾ ਮੁੱਲ ਫਿਰ ਲੈਣ ਦੇਣੇ ਦਾ?
ਇਹਦਾ ਸੰਧੂ ਸਾਹਿਬ ਮੁੱਲ ਤੇ ਕਰਦੇ ਸੈਂਤੀ ਹਜ਼ਾਰ ਰੁਪਈਆ।
ਸੈਂਤੀ ਹਜ਼ਾਰ,
ਹਾਂ ਨਾ ਹੀ ਤੇਤੀ ਹਜ਼ਾਰ ਦੀ ਵੱਛੀ ਦੇ ਦਾਂਗੇ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਤੇਤੀ ਹਜ਼ਾਰ।
ਹਾਂਜੀ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਹੂੰ ਤੇਤੀ ਹਜ਼ਾਰ ਜਿਹੜੀ ਆ ਭਰਾਵੋ, ਹਾਂ ਨਾ ਜਿਹੜੀ ਉਹ ਤੇਤੀ ਆ, ਤੇ ਤੇਤੀ ਚੋਂ ਜਿਹੜਾ ਛੋਟ ਜੱਪਾ ਮਾਨਤਾਨ ਨੇ ਉਹ ਹੋ ਜਾਊਗਾ, ਠੀਕ ਆ।
ਹਾਂਜੀ।
ਬਾਕੀ ਥਣ ਤੁਹਾਨੂੰ ਪ੍ਰੋਪਰ ਵੇਖ ਲਓ, ਕੋਈ ਜ਼ਖਮ ਕਿਸੇ ਤਰ੍ਹਾਂ ਦਾ ਐਨੀ ਐਕਸਟਰਾ ਕੋਈ ਚੀਜ਼ ਨਹੀਂ ਹੈਗੀ ਕਿ ਬਿਲਕੁਲ ਸਾਫ਼ ਹੈਗੀ ਆ। ਹਵਾਨੇ ਦੀ ਵੀ ਪੂਰੀ ਸਾਫ਼ ਆ, ਲੇਵਾ ਬਿਲਕੁਲ ਚੰਗਾ, ਥਣ ਥੁਣ ਪੂਰਾ ਮੁੱਠੀ ਵਾਲਾ, ਠੀਕ ਆ। ਸੋ ਫੇਸ ਕੁਆਲਿਟੀ ਤੇ ਇੱਕ ਵਾਰੀ ਫਿਰ ਤੁਸੀਂ ਵੇਖੋ, ਆਹ ਮੂੰਹ ਮੱਥਾ ਜੀ, ਠੀਕ ਆ। ਅੱਜ ਦੋ ਨਗ ਸੀ ਜਿਹੜੇ ਬਾਈ ਅਰਸ਼ ਕੋਲੇ ਅੱਜ ਵਿਕਾਊ ਨੇ ਬਿਲਕੁਲ ਮੌਕੇ ਤੇ, ਤੇ ਰੇਟ ਵੀਰ ਨੇ ਦੱਸਤਾ ਤੁਹਾਨੂੰ। ਅਰਸ਼, ਨੰਬਰ ਆਪਣੇ ਜ਼ਰੂਰ ਸੰਪਰਕ ਦੇ ਦਈਏ।
ਅਠਾਨਵੇਂ ਇੱਕ ਉਣੰਜਾ ਇਕੱਤੀ ਤਿੰਨ ਇੱਕੀ, ਇੱਕ ਛਿਆਸੀ ਨੌ ਤਰਾਨਵੇਂ ਬਾਰਾਂ ਛੇ ਸੌ ਸੱਠ।
ਠੀਕ ਹੈ ਵੀਰ,
ਹਾਂਜੀ, ਅਠਾਨਵੇਂ ਇੱਕ ਉਣੰਜਾ ਇਕੱਤੀ ਤਿੰਨ ਇੱਕੀ, ਇੱਕ ਛਿਆਸੀ ਨੌ ਤਰਾਨਵੇਂ ਬਾਰਾਂ ਛੇ ਸੌ ਸੱਠ।
ਠੀਕ ਹੈ।
ਹਾਂਜੀ।
ਇਹ ਨੰਬਰ ਜਿਹੜੇ ਆ ਭਰਾਵੋ ਲਗਾਤਾਰ ਹਰ ਵਾਰ ਦੀ ਤਰ੍ਹਾਂ ਆਪਾਂ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦਈਦੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।